ਤੁਹਾਡੀ ਆਧਾਰ ਟੇਕ ਮੁੱਖ ਰੂਪ 'ਚ ਅਕਾਲ ਤਖਤ ਸਾਹਿਬ ਦਾ hukamnama. ਸੋ ਉਹਦੇ ਸੰਬੰਧੀ ਮੇਰੀ ਇੱਕ ਸਪਸ਼ਟਤਾ ਦੇ ਲਈ ਆ ਕਿ ਜਿਸ ਅਕਾਲੀ ਦਲ 'ਚੋਂ ਤੁਸੀਂ ਆਉਂਦੇ ਆ ਜਾਂ ਜਿਸ ਦੋ ਅਕਾਲੀ ਦਲਾਂ ਨੂੰ 2 ਦਸੰਬਰ ਦੇ ਹੁਕਮਨਾਮੇ ਨੇ ਮੁਖਾਤਬ ਕੀਤਾ, ਉਹ ਉਹ ਅਕਾਲੀ ਦਲ ਸੀਗਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਬਰਨਾਲੇ ਤੋਂ ਵੱਖ ਹੋਣ ਤੋਂ ਬਾਅਦ 86-87 'ਚ ਬਣਾਇਆ ਔਰ ਉਹਦਾ ਅਫੀਸ਼ੀਅਲ ਡਾਕੂਮੈਂਟ ਮੋਗੇ ਵਾਲੀ ਕਾਨਫਰੰਸ ਸੀ 96 ਵਾਲੀ, ਜਿਹੜੀ ਪੰਜਾਬੀ ਪਾਰਟੀ ਸੀ। ਬਟ ਅਕਾਲੀ ਦਲ ਦਾ ਜਿਹੜਾ last policy programme existing Akal Takht ਤੇ ਹੋਇਆ ਹੋਇਆ, ਉਹ ਅੰਮ੍ਰਿਤਸਰ ਐਲਾਨਨਾਮਾ 2 ਮਈ 1994 ਵਾਲਾ। ਸੋ ਜੇ ਆਪਾਂ ਅਕਾਲ ਤਖਤ ਦੀ ਹੁਕਮਨਾਮੇ ਦੀ ਗੱਲ ਕਰਦੇ ਹਾਂ ਵੀ ਆਪਾਂ ਅਕਾਲ ਤਖਤ ਦਾ ਇੱਕੋ ਹੀ 2 ਦਸੰਬਰ ਵਾਲਾ ਹੀ hukamnama ਮੰਨਣਾ ਜਾਂ ਪਿਛਲੇ ਵੀ ਮੰਨਦੇ ਆ? ਜੇ ਪਿਛਲੇ ਮੰਨਦੇ ਆ ਤਾਂ ਫਿਰ 2 ਮਈ 1994 ਵਾਲੇ ਜੋ ਅਕਾਲ ਤਖਤ ਦੀ ਪਾਲਿਸੀ ਦਾ ਸੈਟਲ hukamnama, ਉਹ 'ਤੇ ਤੁਹਾਡੀ ਕਿਆ ਪ੍ਰਤੀਕਿਰਿਆ ਹੋਣੀ, ਜਾਂ ਫਿਰ 11 ਅਗਸਤ ਤੋਂ ਬਾਅਦ ਪਾਲਿਸੀ ਪ੍ਰੋਗਰਾਮ ਨਵੇਂ ਸਿਰਿਓਂ ਬਣਾਇਆ ਜਾਵੇ? ਇਹ ਮੈਂ ਜ਼ਰੂਰ ਕਲੈਰਿਟੀ ਚਾਹਨਾ ਕਿ ਦੇਖੋ, ਇਹ ਸਾਰਿਆਂ ਦੀ ਅਧੋਗਤੀ ਦਾ ਮਸਲਾ, ਸਾਡਾ ਵੀ ਤੁਹਾਡਾ।
ਵੀਰ ਜੀ ਬੜੇ ਵਿਦਵਾਨ ਸੱਜਣ ਨੇ, ਮੈਨੂੰ ਚੰਡੀਗੜ੍ਹ ਵੀ ਇਹਨਾਂ ਦੀ ਇੱਕ ਵਾਰੀ ਸੰਗਤ ਕਰਨ ਦਾ ਮੌਕਾ ਮਿਲਿਆ। ਸਵਾਲ ਵੀ ਇਹਨਾਂ ਦਾ ਬੜਾ ਵਧੀਆ ਹੈ। ਸੋ ਅਸੀਂ ਤਾਂ ਹਾਲੇ ਤੁਹਾਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ, ਜਿੰਨੀ ਕੁ ਮੇਰੀ ਸਮਝ ਹੈ, ਮੈਂ ਗਲਤ ਵੀ ਹੋ ਸਕਦਾ, ਮੈਨੂੰ ਨਹੀਂ ਪਤਾ, ਵੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਇਹ ਆਪਦਾ ਟੀਚਾ ਮੰਨ ਕੇ ਅਕਾਲੀ ਦਲ ਤੁਰਦਾ ਰਿਹਾ। ਸੋ ਮੇਰਾ ਖਿਆਲ ਹੈ ਵੀ ਉਹੀ ਪੰਥਕ ਸਭਾ ਵਿੱਚ ਪ੍ਰਵਾਨ ਹੋਇਆ ਔਰ ਸਾਨੂੰ ਬਾਕੀ ਸਾਰੀ ਲੀਡਰਸ਼ਿਪ 11 ਤੋਂ ਬਾਅਦ ਕਿਵੇਂ ਕੌਣ ਪ੍ਰਧਾਨ ਚੁਣਿਆ ਜਾਂਦਾ, ਕੀ ਗੋਲ ਔਰ ਟੀਚੇ ਉਹ ਤੈਅ ਕਰਦੇ ਨੇ, ਏਜੰਡਾ ਤੈਅ ਕਰਦੇ ਨੇ। ਸੋ ਸਾਡਾ ਤਾਂ ਸੁਝਾਅ ਇਹੀ ਹੋਊਗਾ ਕਿ ਜਿੱਥੇ ਪੰਥ ਦੀ ਪਛਾਣ ਸੁਰੱਖਿਅਤ ਰਹਿ ਸਕੇ, ਪੰਜਾਬ ਦੇ ਹਿੱਤ ਸੁਰੱਖਿਅਤ ਰਹਿ ਸਕਣ, ਫੈਡਰਲ ਢਾਂਚੇ ਦੀ ਗੱਲ ਹੋਵੇ ਔਰ ਪੰਥ ਨੂੰ ਕਿਤੇ ਵੀ ਇਸ ਦੇਸ਼ ਵਿੱਚ ਬੇਗਾਨਗੀ ਦਾ ਅਹਿਸਾਸ ਨਾ ਹੋਵੇ, ਉਹ ਸਾਡੇ ਏਜੰਡੇ ਦੀਆਂ ਕੁਝ ਨਾ ਕੁਝ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਸੋ ਜੇ ਅਨੰਦਪੁਰ ਸਾਹਿਬ ਦਾ ਮਤੇ ਉਸ ਦੀ ਪੂਰਤੀ ਕਰਦੇ ਨੇ ਤਾਂ ਮੇਰਾ ਖਿਆਲ ਉਹ ਵੀ ਦੋ ਵਰਜਨ ਸੀ ਸਾਡੇ, ਇੱਕ 73 ਦਾ ਸੀ, ਇੱਕ 78 ਦਾ ਸੀ। ਸੋ ਉਹਨਾਂ ਤੋਂ ਕਿਸੇ ਨਾ ਕਿਸੇ ਨੂੰ ਅਡਾਪਟ ਕਰਕੇ ਉਹਦੇ ਤੇ ਹੀ ਪਹਿਰਾ ਦੇਣਾ ਚਾਹੀਦਾ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਪੁਰਾਤਨ ਲੀਹਾਂ ਨੇ, ਜਿਨ੍ਹਾਂ ਲੀਹਾਂ ਤੇ ਅਕਾਲੀ ਦਲ ਤੁਰਿਆ ਸੀ, ਜਿਹੜੀਆਂ ਅਸੀਂ ਹੌਲੀ ਹੌਲੀ ਛੱਡੀਆਂ ਨੇ, ਉਹਨਾਂ ਨੂੰ ਅਸੀਂ ਦੁਬਾਰਾ ਸਾਂਭਾਂਗੇ, ਉਹਨਾਂ ਪੈੜਾਂ ਨੂੰ ਜੋ ਉੱਥੇ ਤੁਰਾਂਗੇ, ਫੇਰ ਹੀ ਅਸੀਂ ਪੁਨਰ ਸੁਰਜੀਤ ਸਹੀ ਮਾਇਨੇ ਕਰ ਸਕਦੇ ਹਾਂ। ਏਜੰਡੇ ਤੋਂ ਬਿਨਾਂ ਪੁਨਰ ਸੁਰਜੀਤੀ ਨਹੀਂ ਹੋਣੀ, ਮੈਂ ਬੜੀ ਕਲੈਰਿਟੀ ਨਾਲ ਕਹਿੰਦਾ, ਲੀਡਰ ਕੋਈ ਬਣ ਜਾਵੇ, ਜਿਹੜਾ ਵੀ ਸੱਤਾ ਦੇ ਲਾਲਸਾ ਲਈ ਲੀਡਰ ਬਣੂਗਾ ਉਹਨੂੰ ਪ੍ਰਵਾਨਤਾ ਨਹੀਂ ਹੋਣੀ। ਜੇ ਹੋਊਗੀ ਤਾਂ ਏਜੰਡੇ ਨਾਲ ਹੋਊਗੀ, ਜਿਹੜਾ ਉਸ ਏਜੰਡੇ ਤੇ ਤੁਰਨ ਦੀ ਦਮ ਰੱਖੂਗਾ ਉਹਦੇ ਮਗਰ ਸੰਗਤ ਖੜੂਗੀ। ਇਸ ਗੱਲ ਦਾ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ। ਜਿੰਨਾ ਕੁ ਅਸੀਂ ਆਪਦਾ ਫਰਜ਼ ਨਿਭਾ ਸਕਦੇ ਹਾਂ ਉਹਨੂੰ ਪੂਰਨ ਰੂਪ ਵਿੱਚ ਨਿਭਾਵਾਂਗੇ। ਬਾਕੀ ਜਦੋਂ ਏਜੰਡਾ ਤੈਅ ਹੋਊਗਾ 11 ਤੋਂ ਬਾਅਦ, ਉਹਦੇ ਵਿੱਚ ਵੀ ਤੁਹਾਡੇ ਵਰਗੇ ਵਿਦਵਾਨ ਸੱਜਣਾਂ ਨੂੰ ਬੁਲਾ ਕੇ, ਚੰਗੇ ਪੰਥਕ ਸੱਜਣਾਂ ਨੂੰ ਬੁਲਾ ਕੇ ਉਹਨਾਂ ਦੀ ਰਾਏ ਲੈ ਕੇ ਮੈਂ ਸਮਝਦਾ ਫਾਈਨਲ ਟੱਚ ਉਹਨੂੰ ਦੇਣਾ ਚਾਹੀਦਾ, ਉਹਦੀ ਮੀਟਿੰਗ ਵੀ ਹੋਣੀ ਚਾਹੀਦੀ ਹੈ।